ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਲੁਧਿਆਣਾ ਦੇ ਫੀਲਡਗੰਜ ਉੱਚਾ ਟਿੱਬਾ ਵਿਖੇ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵੱਲੋਂ ਮੁਹੱਲਾ ਨਿਵਾਸੀਆਂ ਦੇ ਨਾਲ ਵਿਸ਼ੇਸ਼ ਬੈਠਕ ਵਿਪਨ ਕਲਿਆਣ ਦੀ ਅਗਵਾਈ ਹੇਠ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਚੌਦਾਂ ਅਪ੍ਰੈਲ ਸਮੂਹ ਦੇਸ਼ ਭਰ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉਸ ਦੀ ਕੜੀ ਤਹਿਤ ਸਾਡੀ ਸੰਸਥਾ ਵੱਲੋਂ ਚੌਦਾਂ ਅਪ੍ਰੈਲ ਵਾਲੇ ਦਿਨ ਭਦੌੜ ਹਾਊਸ ਤੋਂ ਵਿਸ਼ਾਲ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਅਸੀਂ ਸਮੂਹ ਲੁਧਿਆਣਾ ਵਾਸੀਆਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ ਕਿ ਉਹ ਇਸ ਪੈਦਲ ਮਾਰਚ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਨੀਤੀਆਂ ਬਾਰੇ ਜਾਣਕਾਰੀ ਹਾਸਲ ਕਰਨ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਡਾਕਟਰ ਅੰਬੇਦਕਰ ਜੀ ਦਾ ਚੌਦਾਂ ਅਪ੍ਰੈਲ ਦਾ ਜਿਹੜਾ ਦਿਹਾੜਾ ਸਮੁੱਚੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵੈ, ਉਹਦੇ ਲੜੀ ਅਧੀਨ ਅੱਜ ਅਸੀਂ ਮੁਹੱਲਾ ਨਿਵਾਸੀਆਂ ਨਾਲ ਬੇਨਤੀ ਕੀਤੀ ਹੈ। ਭਦੌੜ ਹਾਊਸ ਵਿਖੇ ਇੱਕ ਬਹੁਤ ਵੱਡਾ ਲੁਧਿਆਣੇ ਦਾ ਫੰਕਸ਼ਨ ਹੋਣ ਜਾ ਰਿਹਾ ਵੈ। ਅਸੀਂ ਸਾਰੇ ਲੁਧਿਆਣੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ, ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਪਹੁੰਚੋ, ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਆਪਣਾ ਵੰਸ਼ਦਾਨ ਕਰਕੇ ਸਾਨੂੰ ਇੱਕ ਅ, ਦੁਨੀਆ ਦੇ ਵਿੱਚ ਜੀਣ ਦਾ ਅਧਿਕਾਰ ਦਵਾਇਆ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਵੈ ਆਪਾਂ ਸਾਰਿਆਂ ਨੇ ਰਲ ਮਿਲ ਕੇ ਮਨਾਉਣਾ ਵੈ। ਅਸੀਂ ਸਮਾਜ ਅੱਗੇ ਅਤੇ ਲੁਧਿਆਣਾ ਨਿਵਾਸੀਆਂ ਅੱਗੇ ਬੇਨਤੀ ਕਰਦੇ ਹਾਂ, ਉਸ ਪ੍ਰੋਗਰਾਮ ਦੇ ਵਿੱਚ ਐਤਵਾਰ ਵਾਲੇ ਦਿਨ ਚੌਦਾਂ ਅਪ੍ਰੈਲ ਜ਼ਰੂਰ ਪਹੁੰਚੋ। ਅਸੀਂ ਭਦੌੜ ਹਾਊਸ ਤੋਂ ਇਹ ਅ, ਪੈਦਲ ਮਾਰਚ ਸ਼ੁਰੂ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਤੇ ਜਲੰਧਰ ਬਾਈਪਾਸ ਵਿਖੇ ਫੁੱਲ ਅਰਪਿਤ ਕਰਨੇ ਆ। ਫਿਰ ਇੱਕ ਵਾਰੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਕ- ਬੇਨਤੀ ਕਰਦੇ ਹਾਂ, ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਪਹੁੰਚਣ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਚੌਦਾਂ ਅਪ੍ਰੈਲ ਨੂੰ ਹਰ ਸਾਲ ਦੀ ਤਰ੍ਹਾਂ ਅਸੀਂ ਅੱਜ ਫੀਲਡਗੰਜ ਵਿੱਚ ਟਿੱਬਾ ਅ, ਵਿਖੇ ਆਏ ਆ, ਜਿਸ ਵਿੱਚ ਵਿਪਨ ਕਲਿਆਣ ਜੀ, ਖ- ਅ, ਖੰਡੂ ਗਿੱਲ ਜੀ, ਅ, ਉਹ ਆਪਣਾ ਸਾਰੇ ਅ, ਆਪਣਾ ਭਗਵਾਨ ਵਾਲਮੀਕੀ ਟੀਮ ਦੇ ਸਾਰੇ ਸਾਥੀ ਅ, ਸਾਡੇ ਉਹ ਇੱਥੇ ਮੀਟਿੰਗ ਕੀਤੀ ਆ ਔਰ ਸਾਰੇ ਮਹੱਲਾ ਨਿਵਾਸੀਆਂ ਨੂੰ ਬੇਨਤੀ ਕੀਤੀ ਆ। ਔਰ ਮੈਂ ਵੀ ਫਿਰ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਇਹ ਆਪਣਾ ਜਿਹੜਾ ਦਿਹਾੜਾ ਆ ਬਹੁਤ ਹੀ ਅ, ਮਹੱਤਵਪੂਰਨ ਤਿ- ਦਿਹਾੜਾ ਹੈਗਾ ਆ। ਇਹ ਇਸ ਇਹ ਇਹ ਦਿਹਾੜੇ ਨਾਲ ਇਹ ਸਾਡੇ ਜੀਵਨ ਨਾਲ ਇਹ ਜੋ ਸ- ਜੋ ਸਵਰਗਾਂ 'ਚ ਅਸੀਂ ਮਤਲਬ ਰਹਿ ਰਹੇ ਆ, ਇਹ ਸਿਰਫ ਉਹਨਾਂ ਦੀ ਬਦੌਲਤ ਹੈ। ਜੇ ਅੱਜ ਪੜ੍ਹ ਲਿਖ ਗਏ ਆ, ਅੱਜ ਕੋਈ ਡੀਸੀ ਆ, ਕੋਈ ਸਾਡਾ ਸਮਾਜ ਦਾ ਜੇ ਤੇ ਜੇ ਮਹਿਲਾ ਵੀ ਆ, ਮਹਿਲਾ ਨੂੰ ਅ, ਘਰੋਂ ਬਾਹਰ ਨਹੀਂ ਨਿਕਲਿਆ ਜਾਂਦਾ ਸੀ, ਨਾਰੀ ਨੂੰ ਆਜ਼ਾਦੀ ਦਿਲਾਉਣ ਵਾਲੇ ਸਾਡੇ ਮ- ਅ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਹੈ, ਜਿਨ੍ਹਾਂ ਦਾ ਅਸੀਂ ਕੁਝ ਟਾਈਮ ਕੱਢ ਕੇ ਉਹਨਾਂ ਦਾ ਅਹਿਸਾਨ ਤਾਂ ਕਦੀ ਨਹੀਂ ਅਸੀਂ ਭੁੱਲ ਸਕਦੇ। ਪਰ ਅਸੀਂ ਬੇਨਤੀ ਕਰਦੇ ਹਾਂ ਜਨਤਾ ਨੂੰ ਕਿ ਸ- ਸਾਰੇ ਹੁੰਮ ਹੁਮਾ ਕੇ ਪਹੁੰਚਣ ਔਰ ਡਿਸਿਪਲਿਨ ਦਾ ਧਿਆਨ ਰੱਖਣ। ਜੈ ਭੀਮ, ਜੈ।